ਹੋ ਅੱਜ ਕੱਲ੍ਹ ਵੇ, ਪਲ ਪਲ ਵੇ, ਤੈਨੂੰ ਵੇਖਦੀਆਂ ਅੱਖੀਆਂ ਚਾਹੁੰਦੀਆਂ ਨੇ, ਨਾ ਸੌਂਦੀਆਂ ਨੇ, ਹੋਈਆਂ ਆਦੀ ਪੱਕੀਆਂ। ਅੱਜ ਕੱਲ੍ਹ ਵੇ, ਪਲ ਪਲ ਵੇ, ਤੈਨੂੰ ਵੇਖਦੀਆਂ ਅੱਖੀਆਂ ਚਾਹੁੰਦੀਆਂ ਨੇ, ਨਾ ਸੌਂਦੀਆਂ ਨੇ, ਹੋਈਆਂ ਆਦੀ ਪੱਕੀਆਂ। ਹਰ ਵਾਰੀ ਤੂੰ ਮਿਲਿਆ ਵੇ ਮੇਰੇ ਦਿਲ ਵਿੱਚ ਢੋਲਣ ਤੇ, ਤੇਰਾ ਹੀ ਨਾਂ ਨਿਕਲੇ ਵੇ ਮੇਰੇ ਬੁੱਲ੍ਹੀਆਂ ਖੋਲ੍ਹਣ ਤੇ। ਹਰ ਵਾਰੀ ਤੂੰ ਮਿਲਿਆ ਵੇ ਮੇਰੇ ਦਿਲ ਵਿੱਚ ਢੋਲਣ ਤੇ, ਤੇਰਾ ਹੀ ਨਾਂ ਨਿਕਲੇ ਵੇ ਮੇਰੇ ਬੁੱਲ੍ਹੀਆਂ ਖੋਲ੍ਹਣ ਤੇ। ਮੈਂ ਝੱਲੀ ਜਿਹੀ ਹੋ ਗਈ ਆਂ, ਮੈਨੂੰ ਆਖਦੀਆਂ ਅੱਖੀਆਂ। ਅੱਜ ਕੱਲ੍ਹ ਵੇ, ਪਲ ਪਲ ਵੇ, ਤੈਨੂੰ ਵੇਖਦੀਆਂ ਅੱਖੀਆਂ ਸੌਂਦੀਆਂ ਨੇ, ਚਾਹੁੰਦੀਆਂ ਨੇ, ਹੋਈਆਂ ਆਦੀ ਪੱਕੀਆਂ। ਅੱਜ ਕੱਲ੍ਹ ਵੇ, ਪਲ ਪਲ ਵੇ, ਤੈਨੂੰ ਵੇਖਦੀਆਂ ਅੱਖੀਆਂ ਨਾ ਸੌਂਦੀਆਂ ਨੇ, ਚਾਹੁੰਦੀਆਂ ਨੇ, ਹੋਈਆਂ ਆਦੀ ਪੱਕੀਆਂ। ਹੋ ਪਰਦੇ ਇਤਬਾਰਾਂ ਦੇ ਮੈਂ ਇੱਥੇ ਉੱਠਦੇ ਵੇਖੇ ਨੇ, ਕਈ ਹਾਣੀ ਰੂਹਾਂ ਦੇ ਮੈਂ ਪਿੰਡੇ ਲੁੱਟਦੇ ਵੇਖੇ ਨੇ। ਤੂੰ ਵੀ ਨਾ ਇੰਜ ਕਰ ਜਾਈਂ, ਤੈਥੋਂ ਆਸਾਂ ਰੱਖੀਆਂ। ਅੱਜ ਕੱਲ੍ਹ ਵੇ, ਪਲ ਪਲ ਵੇ, ਤੈਨੂੰ ਵੇਖਦੀਆਂ ਅੱਖੀਆਂ ਚਾਹੁੰਦੀਆਂ ਨੇ, ਨਾ ਸੌਂਦੀਆਂ ਨੇ, ਹੋਈਆਂ ਆਦੀ ਪੱਕੀਆਂ। ਇਹ ਗੱਲ ਤੂੰ ਹੀ ਜਾਣਦਾ ਏ ਵੇ ਤੇਰਾ ਕਿੰਨਾ ਕਰਦੇ ਹਾਂ, ਨਾ ਕਹਿ ਹੋਵੇ ਨਾ ਰਹਿ ਹੋਵੇ, ਕਰਦੇ ਹਾਂ।